ਕਿਹਾ ਜਾਂਦਾ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਇਸ ਤਰੀਕੇ ਦਾ ਹੀ ਮਾਮਲਾ ਰਾਤ ਚੰਡੀਗੜ੍ਹ ਦੇ ਨਜ਼ਦੀਕ ਪਿੰਡ ਕਾਂਸਲ ਸਾਹਮਣੇ ਆਇਆ, ਜਿੱਥੇ ਕਿ ਕਾਂਸਲ ਦੇ ਵਿੱਚ ਇੱਕ ਤੇਜ਼ ਰਫ਼ਤਾਰ ਥਾਰ ਗੱਡੀ ਨੇ ਇੱਕ ਗਾਂ ਤੇ ਇੱਕ ਵਿਅਕਤੀ ਨੂੰ ਕੁਚਲ ਦਿੱਤਾ, ਜਿਸ ਤੋਂ ਬਾਅਦ ਇੱਕ ਵਿਅਕਤੀ ਗੰਭੀਰ ਜ਼ਖਮੀ ਹੈ, ਉਹ ਹਸਪਤਾਲ 'ਚ ਦਾਖਲ ਹੈ। ਤਾਂ ਮਾਮਲਾ ਪੁਲਿਸ ਕੋਲ ਪਹੁੰਚ ਗਿਆ, ਉਹ ਥਾਰ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਈ ਹੈ। ਦੂਜੇ ਪਾਸੇ ਉਹ ਨੌਜਵਾਨ ਜੋ ਕਿ ਉਹ ਥਾਰ ਚਲਾ ਰਿਹਾ ਸੀ, ਉਸ ਨੇ ਪਹਿਲਾਂ ਇੱਕ ਗਾਂ ਦੇ ਵਿੱਚ ਥਾਰ ਮਾਰੀ, ਉਹ ਫੱਟੜ ਕੀਤੀ, ਫਿਰ ਉਸ ਤੋਂ ਬਾਅਦ ਜਾ ਕੇ ਇੱਕ ਵਿਅਕਤੀ ਐਕਟਿਵਾ ਤੇ ਸਵਾਰ ਹੋ ਕੇ ਆ ਰਿਹਾ ਸੀ, ਇੱਕ ਸਾਈਕਲ ਦੇ ਉੱਤੇ ਆ ਰਿਹਾ ਸੀ। ਸਾਈਕਲ ਵਾਲਾ ਵਿਅਕਤੀ ਮੌਕੇ ਤੇ ਹੀ ਦਮ ਤੋੜ ਗਿਆ। ਦੂਜੇ ਪਾਸੇ ਐਕਟਿਵਾ ਸਵਾਰ ਜੋ ਵਿਅਕਤੀ ਸੀ, ਉਹ ਗੰਭੀਰ ਜ਼ਖਮੀ ਹੈ, ਹਸਪਤਾਲ ਦਾਖਲ ਹੈ। ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਥਾਰ ਗੱਡੀ ਜੋ ਹਰਿਆਣਾ ਨੰਬਰ ਦੱਸੀ ਜਾ ਰਹੀ ਹੈ, ਹਰਿਆਣੇ ਦਾ ਹੀ ਨੌਜਵਾਨ ਹੈ ਜੋ ਕਿ ਪਿੰਡ ਕਾਂਸਲ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦਾ ਸੀ, ਜੋ ਕਿ ਕੈਂਬ ਵਾਲਾ ਚੰਡੀਗੜ੍ਹ ਪਾਸੇ ਤੋਂ ਥਾਰ ਲੈ ਕੇ ਆ ਰਿਹਾ ਸੀ। ਤੇਜ਼ ਰਫ਼ਤਾਰੀ ਕਾਰਨ ਇਹ ਹਾਦਸਾ ਵਾਪਰਿਆ, ਕਿਉਂਕਿ ਕਈ ਵਾਰ ਹੁੰਦਾ ਕਿ ਥਾਰ ਗੱਡੀ ਦੀ ਸਪੀਡ ਦਾ ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੰਨੀ ਤੇਜ਼ ਭੱਜ ਰਹੀ ਹੈ, ਕਿਉਂਕਿ ਉੱਥੇ ਪਿੰਡ ਨੇ, ਪਿੰਡ ਦੇ ਵਿੱਚ ਸ਼ਾਮ ਵੇਲੇ ਕਾਫੀ ਟ੍ਰੈਫਿਕ ਵੀ ਹੁੰਦੀ ਹੈ, ਕਾਫੀ ਲੋਕ ਉਸ ਜਗ੍ਹਾ ਉੱਤੇ ਆਉਣ ਜਾਣ ਕਰਦੇ ਨੇ, ਕਿਉਂਕਿ ਚੰਡੀਗੜ੍ਹ ਦੇ ਨਜ਼ਦੀਕ ਲੱਗਦਾ ਇਹ ਪਿੰਡ ਹੈ। ਤਾਂ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਕਿ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਉਸ ਵਿਅਕਤੀ ਦਾ ਹੁਣ ਮੈਡੀਕਲ ਕਰਵਾਇਆ ਜਾ ਰਿਹਾ ਹੈ। ਆਖਿਰ ਉਸ ਵਿਅਕਤੀ ਨੇ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਫਿਰ ਕੋਈ ਹੋਰ ਕਾਰਨ ਸੀ, ਇਹ ਪੂਰੀ ਤਫਤੀਸ਼ ਦਾ ਵਿਸ਼ਾ ਹੈ। ਪੁਲਿਸ ਨੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ। ਦੂਜੇ ਪਾਸੇ ਇੱਕ ਵਿਅਕਤੀ ਜੋ ਐਕਟਿਵਾ ਸਵਾਰ ਹੋ ਕੇ ਜਾ ਰਹੇ ਸੀ, ਉਸ ਨੂੰ ਹਸਪਤਾਲ ਦਾਖਲ ਕਰਵਾਇਆ, ਉਸ ਦਾ ਇਲਾਜ ਚੱਲ ਰਿਹਾ। ਤਾਂ ਇੱਕ ਵਿਅਕਤੀ ਜਿਹੜੀ ਮੌਤ ਹੋਈ ਹੈ, ਉਸ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜੋ ਵਿਅਕਤੀ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ, ਕਈ ਵਾਰ ਉਸ ਨੂੰ ਨਹੀਂ ਪਤਾ ਹੁੰਦਾ ਕਿ ਰਾਸਤੇ ਦੇ ਵਿੱਚ ਉਸ ਦੀ ਮੌਤ ਵੀ ਉਸ ਨੂੰ ਉਡੀਕ ਕਰ ਰਹੀ ਹੈ। ਪਰ ਕਿਸੇ ਦੀ ਅਣਗਹਿਲੀ ਤੇ ਕਿਸੇ ਦੀ ਲਾਪਰਵਾਹੀ ਕਈ ਵਾਰ ਕਿਸੇ ਲੋਕਾਂ ਦੀ ਜਾਨਾਂ ਦਾ ਕਾਰਨ ਬਣ ਜਾਂਦੀ ਹੈ। ਤੇ ਇਸ ਨੂੰ ਲੈ ਕੇ ਤਸਵੀਰ ਤੁਸੀਂ ਦੇਖੋ ਕਿ ਚੰਡੀਗੜ੍ਹ ਦੇ ਕੈਂਬ ਵਾਲਾ ਕਾਂਸਲ ਦੇ ਵਿਚਕਾਰ ਇਹ ਹਾਦਸਾ ਵਾਪਰਿਆ। ਮੌਕੇ ਤੇ ਪੁਲਿਸ ਨੇ ਥਾਰ ਕਬਜ਼ੇ ਵਿੱਚ ਲੈ ਲਈ ਹੈ। ਦੂਜੇ ਪਾਸੇ ਹੁਣ ਜਿਸ ਵਿਅਕਤੀ ਨੇ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਹੈ, ਮੌਕੇ ਤੇ ਲੋਕਾਂ ਵੱਲੋਂ ਤੇ ਨਾਲ ਦੀ ਨਾਲ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਹੈ। ਤੇ ਤਫਤੀਸ਼ ਦਾ ਵਿਸ਼ਾ ਕਿ ਆਖਿਰ ਇਸ ਵਿਅਕਤੀ ਨੇ ਕਿਹੜਾ ਨਸ਼ਾ ਕੀਤਾ ਸੀ ਜਾਂ ਫਿਰ ਕਾਰਨ ਕੀ ਬਣਿਆ। ਤਾਂ ਇਸ ਨੂੰ ਲੈ ਕੇ ਤਿੰਨ ਜਿਹੜੇ ਇੰਜਰਡ ਹੋਏ ਨੇ, ਜਿਸ ਦੇ ਵਿੱਚ ਕਿ ਗਾਂ ਦੀ ਮੌਕੇ ਤੇ ਮੌਤ ਹੋ ਗਈ, ਦੂਜੇ ਪਾਸੇ ਸਾਈਕਲ ਵਾਲੇ ਵਿਅਕਤੀ ਦੀ ਮੌਤ ਹੋ ਗਈ, ਤੀਜਾ ਐਕਟਿਵਾ ਸਵਾਰ ਜ਼ਖਮੀ ਹੋਇਆ। ਤਿੰਨ ਵਿਅਕਤੀਆਂ ਨੂੰ ਇਸ ਥਾਰ ਗੱਡੀ ਦੇ ਨਾਲ ਟੱਕਰ ਕਰਕੇ ਜ਼ਖਮੀ ਕੀਤਾ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋਈ ਸੀ। ਇਹ ਤਸਵੀਰਾਂ ਨਾਲ ਨਾਲ ਨੇ। ਦੂਜੇ ਪਾਸੇ ਹੁਣ ਇਸ ਪੂਰੇ ਮਾਮਲੇ ਵਿੱਚ ਪੁਲਿਸ ਅੱਗੇ ਕੀ ਐਕਸ਼ਨ ਲੈਂਦੀ ਹੈ, ਤੁਹਾਨੂੰ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾ ਗੁਰਜੋਤ ਦੇ ਨਾਲ ਹਰਤੇਜ ਸਿੰਘ।
ਫਿਰ ਚੋਦ ਨੇ ਬੰਦਾ ਮਾਰਦਾ।
क्यों खड़ा होने लग रहा
ਗਾਂ ਮਾਰ ਦੀ ਜੀ, ਇੱਕ ਬੰਦਾ ਅੱਧ ਮਰਾ ਪਿਆ।
ਹਾਂ, ਬੰਦੇ क्यों खड़ा होने लग रहा?
ਇੱਕ ਉਹ।